ਸਾਥੀਓ, ਕਹਿੰਦੇ ਨੇ ਕਿ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਔਰ ਮਰਦਾਨਾ ਜੀ ਪੈਦਲ ਜੰਗਲ ਦੇ ਰਸਤੇ ਜਾ ਰਹੇ ਸਨ। ਰਸਤੇ ਦੇ ਵਿੱਚ ਕੁਝ ਲੋਕ ਮਿਲਦੇ ਨੇ ਤੇ ਉਹਨਾਂ ਨੇ ਕਿਹਾ ਕਿ ਬਾਬਾ ਜੀ, ਇਸ ਰਸਤੇ ਤੇ ਨਾ ਜਾਓ, ਇਸ ਰਸਤੇ ਤੇ ਚੋਰ ਡਾਕੂ ਰਹਿੰਦੇ ਨੇ। ਤਾਂ ਗੁਰੂ ਮਹਾਰਾਜ ਜੀ ਕਹਿੰਦੇ, ਕੋਈ ਗੱਲ ਨਹੀਂ। ਇੰਨਾ ਕਹਿ ਕੇ ਗੁਰੂ ਜੀ ਅੱਗੇ ਚਲੇ ਗਏ। ਜੰਗਲ ਦੇ ਵਿੱਚ ਇੱਕ ਸੰਘਣੇ ਦਰਖਤ ਦੀ ਛਾਂ ਦੇਖ ਕੇ ਗੁਰੂ ਜੀ ਨੇ ਆਸਣ ਲਾ ਲਿਆ ਅਤੇ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਾ ਜੀ, ਬਾਣੀ ਆਈ ਆ, ਰਬਾਬ ਵਜਾਓ। ਜਦੋਂ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤੇ ਗੁਰੂ ਜੀ ਨੇ ਬਾਣੀ ਉਚਾਰਨ ਕੀਤੀ। ਮਿੱਠੀ ਧੁਨ ਰਬਾਬ ਦੀ ਸੁਣ ਕੇ ਅਤੇ ਗੁਰਬਾਣੀ ਦੀ ਆਵਾਜ਼ ਸੁਣ ਕੇ ਜੋ ਚੋਰ ਪਿੱਛੇ ਝਾੜੀਆਂ ਦੇ ਵਿੱਚ ਲੁਕਿਆ ਹੋਇਆ ਸੀ, ਉਹ ਨਿਕਲ ਕੇ ਬਾਹਰ ਆ ਗਿਆ ਤੇ ਮਰਦਾਨਾ ਜੀ ਨੂੰ ਪੁੱਛਣ ਲੱਗਿਆ ਕਿ ਭਾਈ, ਤੁਸੀਂ ਕੌਣ ਹੋ, ਇੱਥੇ ਕਿਵੇਂ ਬੈਠੇ ਹੋ ਆਣ ਕੇ? ਤਾਂ ਮਰਦਾਨਾ ਜੀ ਨੇ ਉਸ ਨੂੰ ਇਸ਼ਾਰਾ ਕੀਤਾ ਕਿ ਮੇਰੇ ਗੁਰੂ ਜੀ ਬੈਠੇ ਨੇ, ਉਹਨਾਂ ਨੂੰ ਜਾ ਕੇ ਪੁੱਛ ਲਓ। ਜਦੋਂ ਗੁਰੂ ਜੀ ਨੂੰ ਉਸ ਚੋਰ ਨੇ ਨਮਸਕਾਰ ਕੀਤੀ, ਗੁਰੂ ਜੀ ਨੇ ਬੈਠਣ ਦਾ ਇਸ਼ਾਰਾ ਕੀਤਾ। ਸ਼ਬਦ ਦੀ ਸਮਾਪਤੀ ਹੋਈ ਤਾਂ ਗੁਰੂ ਜੀ ਨੇ ਪੁੱਛਿਆ, ਭਾਈ ਤੂੰ ਕੌਣ ਆ ਅਤੇ ਕੀ ਕਰਦਾ ਵਾਂ? ਉਹ ਕਹਿਣ ਲੱਗਿਆ ਕਿ ਮੈਂ ਇੱਕ ਚੋਰ ਹਾਂ ਤੇ ਮੇਰਾ ਨਾਮ ਆ ਭੂਮੀਆਂ ਚੋਰ। ਤਾਂ ਗੁਰੂ ਜੀ ਨੇ ਪੁੱਛਿਆ ਉਹਨਾਂ ਨੂੰ ਕਿ ਭਾਈ, ਤੂੰ ਚੋਰੀਆਂ ਕਰਦਾ, ਡਾਕੇ ਮਾਰਦਾ, ਇਹ ਸਭ ਕਿਉਂ ਕਰਦਾ ਹੈ? ਤਾਂ ਭੂਮੀਆਂ ਕਹਿਣ ਲੱਗਿਆ ਕਿ ਗੁਰੂ ਜੀ, ਮੇਰੇ ਬੱਚੇ ਆ, ਮੈਂ ਬੱਚੇ ਪਾਲਦਾ ਚੋਰੀਆਂ ਕਰਕੇ। ਤਾਂ ਗੁਰੂ ਜੀ ਨੇ ਕਿਹਾ, ਭੂਮੀਆਂ, ਇਹ ਜੋ ਚੋਰੀਆਂ ਕਰਕੇ ਲੋਕਾਂ ਨੂੰ ਮਾਰ ਕੇ ਪਾਪ ਕਰਕੇ ਤੂੰ ਆਪਣੇ ਬੱਚੇ ਪਾਲਦਾ, ਕੀ ਇਹ ਬੱਚੇ ਕੱਲ੍ਹ ਨੂੰ ਤੇਰੇ ਇਸ ਪਾਪਾਂ ਦੇ ਕੀਤੇ ਹੋਏ ਸੌਦੇ ਦਾ ਹਿੱਸਾ ਬਣਾਉਣਗੇ? ਤਾਂ ਭਾਈ ਭੂਮੀਆਂ ਚੋਰ ਸੀ ਜਿਹੜਾ ਸੋਚੀਂ ਪੈ ਗਿਆ, ਤਾਂ ਕਹਿਣ ਲੱਗਿਆ, ਗੁਰੂ ਜੀ, ਫਿਰ ਮੈਂ ਕੀ ਕਰਾਂ? ਤਾਂ ਮਹਾਰਾਜ ਕਹਿਣ ਲੱਗੇ, ਭੂਮੀਆਂ, ਸਾਡੇ ਤਿੰਨ ਬਚਨ ਮੰਨ ਲਾ, ਕਿਸੇ ਤੇ ਅੱਤਿਆਚਾਰ ਨਾ ਕਰਿਆ ਕਰ ਔਰ ਸਾਡੇ ਤਿੰਨ ਬਚਨ ਮੰਨ ਲਾ। ਭੂਮੀਆਂ ਕਹਿਣ ਲੱਗਿਆ ਵੀ ਮਹਾਰਾਜ ਦੱਸੋ। ਮਹਾਰਾਜ ਨੇ ਕਿਹਾ ਵੀ ਪਹਿਲਾ ਬਚਨ, ਭੂਮੀਆਂ ਝੂਠ ਨਹੀਂ ਬੋਲਣਾ। ਦੂਜਾ ਬਚਨ, ਲੂਣ ਖਾ ਕੇ ਹਰਾਮ ਨਹੀਂ ਕਰਨਾ। ਤੀਜਾ ਬਚਨ ਆ ਵੀ ਕਿਸੇ ਦੇ ਉੱਤੇ ਹੁੰਦਾ ਹੋਇਆ ਅੱਤਿਆਚਾਰ ਜਾਂ ਜੁਰਮ ਉਸ ਨੂੰ ਬਰਦਾਸ਼ਤ ਨਹੀਂ ਕਰਨਾ। ਤਾਂ ਭੂਮੀਆਂ ਨੇ ਕਿਹਾ, ਗੁਰੂ ਜੀ, ਮੈਂ ਤੁਹਾਡੇ ਬਚਨਾਂ ਨੂੰ ਪਾਲਣਾ ਕਰਨ ਦੀ ਕੋਸ਼ਿਸ਼ ਕਰਾਂਗਾ। ਇੰਨਾ ਕਹਿ ਕੇ ਮਹਾਰਾਜ ਜੀ ਦੇ ਕੁਝ ਪਲ ਚਰਨਾਂ ਵਿੱਚ ਬੈਠਾ ਗੁਰੂ ਜੀ ਅੱਗੇ ਚੱਲਦੇ ਬਣੇ ਔਰ ਭੂਮੀਆਂ ਚੋਰ ਆਪਣੇ ਰਸਤੇ ਚੱਲਦਾ ਬਣਿਆ। ਘਰ ਚਲਾ ਜਾਂਦਾ ਭੂਮੀਆਂ ਚੋਰ।
ਇੱਕ ਮਹੀਨਾ 2 ਮਹੀਨੇ ਲੰਘ ਜਾਂਦੇ ਆ, ਘਰ ਦੇ ਵਿੱਚ ਆਟਾ ਦਾਣਾ ਖਤਮ ਹੋ ਜਾਂਦਾ। ਤਾਂ ਭੂਮੀਏ ਨੂੰ ਉੱਧਰੋਂ ਗੁਰੂ ਜੀ ਦੇ ਬਚਨ ਜਿਹੜੇ ਆ ਉਹ ਵੀ ਯਾਦ ਸੀ ਔਰ ਘਰ ਦੇ ਵਿੱਚ ਖਾਣ ਨੂੰ ਆਟਾ ਦਾਣਾ ਵੀ ਹੈ ਨਹੀਂ। ਤਾਂ ਭੂਮੀਆ ਸੋਚਦਾ ਕਿ ਗੁਰੂ ਜੀ ਨੇ ਕਿਹਾ ਸੀ ਕਿਸੇ ਗਰੀਬ ਨੂੰ ਨਹੀਂ ਲੁੱਟਣਾ, ਕਿਸੇ ਅਮੀਰ ਨੂੰ ਲੁੱਟਣ ਤੋਂ ਤਾਂ ਗੁਰੂ ਜੀ ਨੇ ਮਨ੍ਹਾ ਨਹੀਂ ਕੀਤਾ। ਉਹ ਕਹਿੰਦਾ ਮੈਂ ਅੱਜ ਡਾਕਾ ਹੀ ਜਾ ਕੇ ਰਾਜੇ ਦੇ ਮਹਿਲ ਵਿੱਚ ਮਾਰੂੰਗਾ, ਇਸ ਲਈ ਗੁਰੂ ਜੀ ਦੇ ਬਚਨ ਵੀ ਮੇਰੇ ਪੂਰੇ ਰਹਿਣਗੇ। ਭੂਮੀਏ ਨੇ ਘੋੜੇ ਦੇ ਉੱਤੇ ਕਾਠੀ ਪਾਈ ਅਤੇ ਰਾਜੇ ਦੇ ਮਹਿਲਾਂ ਵੱਲ ਨੂੰ ਕੂਚ ਕਰਤਾ। ਕੀ ਹੋਇਆ ਕਿ ਮਹਿਲਾਂ ਦੇ ਅੱਗੇ ਰਾਜੇ ਦੇ ਸਿਪਾਹੀ ਖੜ੍ਹੇ ਹੋਏ ਸੀ। ਤਾਂ ਭੂਮੀਏ ਨੂੰ ਜਾਂਦਿਆਂ ਉਹਨਾਂ ਨੇ ਪੁੱਛਿਆ ਕਿ ਭਾਈ ਤੂੰ ਕੌਣ ਹੈ? ਉੱਥੇ ਗੁਰੂ ਜੀ ਦਾ ਬਚਨ ਚੇਤੇ ਆ ਗਿਆ ਕਿ ਭੂਮੀਆ ਝੂਠ ਨਹੀਂ ਬੋਲਣਾ। ਭੂਮੀਆ ਕਹਿੰਦਾ ਝੂਠ ਵੀ ਨਹੀਂ ਬੋਲਣਾ ਤੇ ਗੁਰੂ ਜੀ ਦੇ ਬਚਨ ਵੀ ਪੂਰੇ ਤੇ ਚੋਰੀ ਵੀ ਜ਼ਰੂਰ ਕਰਨੀ ਆ। ਭੂਮੀਆ ਆਖਣ ਲੱਗਿਆ, ਭਾਈ ਮੈਂ ਚੋਰ ਹਾਂ, ਭੂਮੀਆ ਚੋਰ ਮੇਰਾ ਨਾਮ ਆ। ਉਹ ਸਿਪਾਹੀ ਹੱਸਣ ਲੱਗ ਗਏ, ਕਹਿੰਦੇ ਵੀ ਕੋਈ ਚੋਰ ਇਹ ਗੱਲ ਕਹਿੰਦਾ ਵੀ ਮੈਂ ਚੋਰ ਹਾਂ, ਹੋਵੇ ਨਾ ਕਿਤੇ ਰਾਜੇ ਦਾ ਰਿਸ਼ਤੇਦਾਰ ਨਾ ਇਹ ਹੋਵੇ ਵੀ ਆਪਾਂ ਨੂੰ ਸਵੇਰੇ ਰਾਜਾ ਸਜ਼ਾ ਦਊਗਾ। ਉਹਨਾਂ ਨੇ ਕਿਹਾ ਭਾਈ ਤੂੰ ਚਲਾ ਜਾ। ਭੂਮੀਆ ਚੋਰ ਅੰਦਰ ਜਾਂਦਾ, ਮੌਕਾ ਦੇਖ ਕੇ ਸਭ ਧਨ ਦੌਲਤ ਦੀ ਪੰਡ ਬੰਨ੍ਹ ਲੈਂਦਾ, ਜੋ ਹੀਰੇ ਜਵਾਹਰਾਤ ਇਕੱਠੇ ਜੋ ਕੁਛ ਉਹਦੇ ਹੱਥ ਆਉਂਦਾ ਇੱਕ ਪੰਡ ਬੰਨ੍ਹ ਲੈਂਦਾ। ਜਦੋਂ ਤੁਰਨ ਲੱਗਦਾ ਤੇ ਕੀ ਦੇਖਦਾ ਕਿ ਰਾਜੇ ਦੇ ਸਿੰਘਾਸਨ ਦੇ ਨਾਲ ਇੱਕ ਛੋਟੀ ਜਿਹੀ ਡੱਬੀ ਪਈ ਆ। ਉਹਨੇ ਫਟਾਫਟ ਉਹਦੇ ਵਿੱਚੋਂ ਦੋ ਗੋਲੀਆਂ ਕੱਢੀਆਂ, ਵੇਖੀਆਂ ਤੇ ਉਹਨੇ ਜਦੋਂ ਜੀਭ ਦੇ ਉੱਤੇ ਰੱਖੀਆਂ ਤੇ ਉਹ ਚੂਰਮ ਸੀ। ਭੂਮੀਏ ਨੇ ਸੋਚਿਆ ਵੀ ਇਹ ਤਾਂ ਮੈਂ ਲੂਣ ਖਾ ਲਿਆ। ਉੱਥੇ ਗੁਰੂ ਜੀ ਦਾ ਬਚਨ ਚੇਤੇ ਆ ਗਿਆ ਵੀ ਭੂਮੀਆ ਲੂਣ ਖਾ ਕੇ ਹਰਾਮ ਨਹੀਂ ਕਰਨਾ। ਭੂਮੀਏ ਨੇ ਜੋ ਕੁਛ ਪੰਡ ਬੱਧੀ ਸੀ ਉੱਥੇ ਛੱਡੀ ਤੇ ਘੋੜੇ ਤੇ ਚੜ੍ਹਿਆ ਤੇ ਵਾਪਸ ਚਲਾ ਗਿਆ। ਦਿਨ ਚੜ੍ਹਿਆ, ਰਾਜਾ ਉੱਠਿਆ। ਰਾਜੇ ਨੇ ਦੇਖਿਆ ਕਿ ਮਹਿਲਾਂ ਦੇ ਵਿੱਚ ਚੋਰੀ ਹੋ ਗਈ ਆ, ਪਰ ਜੋ ਕੁਛ ਵੀ ਹੈ ਸਭ ਇੱਥੇ ਬੰਨ੍ਹਿਆ ਪਿਆ ਵਾ, ਅੰਦਰ ਕੌਣ ਆਇਆ? ਜਦੋਂ ਸਿਪਾਹੀਆਂ ਨੂੰ ਬੁਲਾ ਕੇ ਪੁੱਛਿਆ ਗਿਆ ਤੇ ਸਿਪਾਹੀਆਂ ਨੇ ਕਿਹਾ, ਮਹਾਰਾਜ ਇੱਕ ਚੋਰ ਆਇਆ ਸੀ ਜਿਹੜਾ ਆਪਣੇ ਆਪ ਨੂੰ ਚੋਰ ਦੱਸਦਾ ਸੀ, ਅਸੀਂ ਡਰ ਦੇ ਮਾਰੇ ਅੰਦਰ ਭੇਜਤਾ ਕਿ ਕਿਤੇ ਤੁਹਾਡਾ ਰਿਸ਼ਤੇਦਾਰ ਨਾ ਹੋਵੇ। ਉਹਨਾਂ ਨੇ ਕਿਹਾ ਵੀ ਅੱਜ ਰਾਜ ਮਹਿਲ ਦੇ ਵਿੱਚ ਚੋਰੀ ਹੋਈ ਆ, ਬੇਸ਼ੱਕ ਸਮਾਨ ਇੱਥੇ ਰਹਿ ਗਿਆ, ਪਰ ਤੁਹਾਡਾ ਗੁਨਾਹ ਵਾ ਜਿਹੜਾ ਚੋਰ ਨੂੰ ਅੰਦਰ ਆਉਣ ਦਿੱਤਾ, ਇਸ ਲਈ ਤੁਹਾਡੀ ਸਜ਼ਾ ਇਹ ਹੈ ਕਿ ਤੁਹਾਡੇ 100-100 ਕੋੜਾ ਮਾਰਿਆ ਜਾਊਗਾ ਦੋ ਜਾਣਿਆਂ ਦੇ। ਸਾਰੇ ਸ਼ਹਿਰ ਦੇ ਵਿੱਚ ਢੰਡੋਰਾ ਪਟਾ ਦਿੱਤਾ ਗਿਆ ਕਿ ਰਾਜੇ ਦੇ ਸਿਪਾਹੀਆਂ ਨੇ ਰਾਤ ਅਣਗਹਿਲੀ ਕੀਤੀ ਆ, ਇਸ ਕਾਰਨ ਉਹਨਾਂ ਨੂੰ 100-100 ਕੋੜੇ ਦੀ ਸਜ਼ਾ ਜਿਹੜੀ ਦਿੱਤੀ ਆ। ਇਹ ਗੱਲ ਭੂਮੀਏ ਚੋਰ ਦੇ ਵੀ ਕੰਨਾਂ ਵਿੱਚ ਪਹੁੰਚੀ ਤਾਂ ਭੂਮੀਏ ਨੇ ਕਿਹਾ ਵੀ ਗੁਰੂ ਜੀ ਦਾ ਬਚਨ ਚੇਤੇ ਆਇਆ। ਉਹਨੇ ਕਿਹਾ ਵੀ ਕਿਸੇ ਗਰੀਬ ਦੇ ਉੱਤੇ ਹੁੰਦਿਆਂ ਹੋਇਆ ਅੱਤਿਆਚਾਰ ਜਿਹੜਾ ਉਹ ਨਹੀਂ ਜਰਨਾ। ਤਾਂ ਭੂਮੀਏ ਨੇ ਕਿਹਾ ਵੀ ਗਲਤੀ ਮੈਂ ਕੀਤੀ ਆ ਤੇ ਸਜ਼ਾ ਉਹਨਾਂ ਗਰੀਬਾਂ ਨੂੰ ਮਿਲੇ, ਇਹ ਕਿੱਦਾਂ ਹੋ ਸਕਦਾ? ਭੂਮੀਏ ਨੇ ਫਟਾਫਟ ਘੋੜੇ ਦੇ ਉੱਤੇ ਬੈਠਾ ਤੇ ਰਾਜੇ ਦੇ ਮਹਿਲਾਂ ਦੇ ਵਿੱਚ ਚਲਾ ਗਿਆ। ਜਦੋਂ ਉਹਨਾਂ ਦੇ ਕੋੜੇ ਮਾਰਨ ਲੱਗੇ ਤੇ ਭੂਮੀਏ ਨੇ ਜਾ ਕੇ ਰਾਜੇ ਨੂੰ ਕਿਹਾ ਵੀ ਰਾਜਨ, ਇਹ ਚੋਰੀ ਤਾਂ ਮੈਂ ਕੀਤੀ ਆ, ਇਹਨਾਂ ਗਰੀਬਾਂ ਨੂੰ ਸਜ਼ਾ ਕਿਸ ਗੱਲ ਦੀ? ਉਹ ਕਹਿੰਦੇ ਵੀ ਤੂੰ ਕੌਣ ਆ? ਉਹ ਕਹਿੰਦਾ, ਮੈਂ ਭੂਮੀਆ ਚੋਰ। ਉਹ ਕਹਿੰਦੇ, ਜੇ ਤੂੰ ਚੋਰੀ ਕੀਤੀ ਤੇ ਫਿਰ ਵਾਪਸ ਕੀ ਲੈਣ ਆਇਆ? ਤੈਨੂੰ ਨਹੀਂ ਪਤਾ ਇਸ ਚੀਜ਼ ਦੀ ਸਜ਼ਾ ਮਿਲੂਗੀ? ਉਹ ਕਹਿੰਦਾ, ਮੇਰੇ ਗੁਰੂ ਨੇ ਬਚਨ ਕੀਤੇ ਸੀ ਵੀ ਝੂਠ ਨਹੀਂ ਬੋਲਣਾ, ਇਸ ਕਰਕੇ ਮੈਂ ਇਹਨਾਂ ਨੂੰ ਝੂਠ ਨਹੀਂ ਬੋਲਿਆ, ਮੈਂ ਸੱਚ ਹੀ ਦੱਸਿਆ। ਉਹ ਕਹਿੰਦੇ, ਫਿਰ ਚੋਰੀ ਕਰ ਲਈ ਤੇ ਸਮਾਨ ਕਿਉਂ ਨਹੀਂ ਲੈ ਕੇ ਗਿਆ? ਉਹ ਕਹਿੰਦਾ, ਮੇਰੇ ਗੁਰੂ ਨੇ ਮੈਨੂੰ ਕਿਹਾ ਸੀ ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ, ਇਸ ਲਈ ਰਾਜਨ ਮੈਂ ਤੇਰੇ ਮਹਿਲਾਂ ਵਿੱਚੋਂ ਲੂਣ ਖਾ ਲਿਆ, ਇਸ ਲਈ ਮੈਂ ਸਾਰਾ ਕੁਛ ਛੱਡ ਕੇ ਚਲਾ ਗਿਆ। ਉਹ ਕਹਿੰਦਾ, ਜੇ ਤੂੰ ਚਲਾ ਹੀ ਗਿਆ ਤੇ ਫਿਰ ਹੁਣ ਕੀ ਲੈਣ ਆਇਆ? ਉਹਨੇ ਕਿਹਾ, ਮੇਰੇ ਗੁਰੂ ਦਾ ਤੀਜਾ ਬਚਨ ਸੀ ਕਿ ਮੈਂ ਕਿਸੇ ਗਰੀਬ ਦੇ ਉੱਤੇ ਹੁੰਦਾ ਹੋਇਆ ਅੱਤਿਆਚਾਰ ਵੇਖ ਕੇ ਬਰਦਾਸ਼ਤ ਨਹੀਂ ਕਰ ਸਕਦਾ, ਇਸ ਲਈ ਇਹਨਾਂ ਗਰੀਬਾਂ ਦੇ ਮੇਰੀ ਵਜ੍ਹਾ ਨਾਲ ਕੋੜੇ ਪੈਣ, ਇਹ ਮੈਂ ਬਰਦਾਸ਼ਤ ਨਹੀਂ ਕਰਦਾ, ਇਹ ਮੇਰੀ ਸਜ਼ਾ ਵਾ, ਮੈਨੂੰ ਸਜ਼ਾ ਦਿੱਤੀ ਜਾਵੇ। ਇਸ ਗੱਲ ਤੋਂ ਸਾਥੀਓ ਰਾਜਾ ਬਹੁਤ ਪ੍ਰਭਾਵਿਤ ਹੋਇਆ। ਰਾਜੇ ਨੇ ਉਹਨੂੰ ਪੁੱਛਿਆ ਵੀ ਤੇਰਾ ਗੁਰੂ ਕੌਣ ਆ? ਉਹਨੇ ਕਿਹਾ, ਮੇਰਾ ਗੁਰੂ ਗੁਰੂ ਨਾਨਕ ਦੇਵ ਜੀ ਦੁਨੀਆ ਦੀ ਸੈਰ ਦੇ ਉੱਤੇ ਨਿਕਲੇ ਹੋਏ ਆ, ਲੋਕਾਂ ਦਾ ਭਲਾ ਕਰਨ ਵਾਸਤੇ ਪਰਮਾਤਮਾ ਖੁਦ ਧਰਤੀ ਦੇ ਉੱਤੇ ਆਇਆ ਹੈ। ਤਾਂ ਉਹਨੇ ਕਿਹਾ, ਮੈਨੂੰ ਵੀ ਆਪਣੇ ਗੁਰੂ ਨੂੰ ਮਿਲਾ। ਉਹਨੇ ਕਿਹਾ, ਜ਼ਰੂਰ ਮਿਲਾਵਾਂਗੇ। ਪਰ ਰਾਜਾ ਉਹਦੇ ਸੱਚ ਬੋਲਣ ਤੋਂ ਇੰਨਾ ਕੁ ਪ੍ਰਭਾਵਿਤ ਹੋਇਆ ਕਿ ਭੂਮੀਏ ਚੋਰ ਨੂੰ ਆਪਣੇ ਰਾਜ ਮਹਿਲ ਦੇ ਵਿੱਚ ਮੰਤਰੀ ਦੀ ਡਿਊਟੀ ਦੇ ਦਿੱਤੀ, ਉਹਨੂੰ ਅਹੁਦੇ ਦੇ ਨਾਲ ਨਿਵਾਜਿਆ। ਸੋ ਸਾਥੀਓ, ਗੁਰੂ ਸਾਹਿਬ ਦੇ ਬਚਨਾਂ ਤੇ ਜੋ ਤੁਲਦਾ, ਸੱਚ ਬੋਲਣ ਵਾਲੇ ਨੂੰ ਹਮੇਸ਼ਾ ਸੱਚ ਦਾ ਫਲ ਜ਼ਰੂਰ ਮਿਲਦਾ। ਭੂਮੀਆ ਸੱਚ ਬੋਲਿਆ, ਗੁਰੂ ਸਾਹਿਬ ਦੇ ਬਚਨਾਂ ਦੀ ਪਾਲਣਾ ਕੀਤੀ ਤੇ ਭੂਮੀਏ ਨੂੰ ਰਾਜੇ ਨੇ ਮਹਿਲ ਦੇ ਵਿੱਚ ਨੌਕਰੀ ਦੇ ਦਿੱਤੀ, ਚੰਗੀ ਸ਼ਾਨੋ ਸ਼ੌਕਤ ਦੀ ਜ਼ਿੰਦਗੀ ਦੇ ਦਿੱਤੀ। ਇਸ ਲਈ ਜੋ ਆਪਣੇ ਗੁਰੂ ਦੇ ਬਚਨਾਂ ਤੇ ਪੂਰਾ ਉਤਰਦਾ, ਗੁਰੂ ਸਾਹਿਬ ਆਪਣੇ ਬਚਨਾਂ ਦੀ ਪਾਲਣਾ ਵੀ ਕਰਦੇ ਆ। ਜੇ ਤੁਹਾਨੂੰ ਗੱਲ ਚੰਗੀ ਲੱਗੇ ਤਾਂ ਮੇਰੇ ਵੀਰ ਸ਼ੇਅਰ ਅੱਗੇ ਜ਼ਰੂਰ ਕਰ ਦਿਆ ਕਰੋ। ਤੁਹਾਡਾ ਇੱਕ ਸ਼ੇਅਰ ਸਾਡਾ ਹੌਸਲਾ ਵਧਾਉਂਦਾ, ਇੱਕ ਲਾਈਕ ਤੁਹਾਡਾ ਜਿਹੜਾ ਸਾਡਾ ਹੌਸਲਾ ਵਧਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।